ਹੈਲੋ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਫਿਰ ਤੋਂ ਇੱਕ ਵਾਰੀ ਮੇਰੇ YouTube channel ਦੇ ਉੱਤੇ। ਅੱਜ ਦੀ ਵੀਡੀਓ ਜਿਹੜੀ ਆਉਣ ਲੱਗੀ ਆ, ਇਹ ਆਉਣ ਲੱਗੀ ਜੇ ਬਿਨਾਂ ਦੁਪੱਟੇ ਵਾਲੇ ਸੂਟਾਂ ਦੀ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਪ੍ਰਾਈਸ ਜਿਹੜੇ ਜੇ ਸੁਪਰ ਤੋਂ ਵੀ ਉੱਪਰ ਵਾਲੇ ਜੇ। ਤੇ ਇਹਦੇ ਵਿੱਚ ਤੁਹਾਨੂੰ ਦੇਣੇ ਆ ਦੋ ਤਰ੍ਹਾਂ ਦੇ ਸੂਟ ਆਪਾਂ, ਇੱਕ ਦੇਣੇ ਆ ਮਸਲੀਨ ਦੇ, ਇੱਕ ਦੇਣੇ ਆ ਕਾਟਨ ਦੇ। ਪਹਿਲਾਂ ਜਿਹੜੀ ਵੀਡੀਓ ਆਉਣ ਲੱਗੀ ਉਹ ਮਸਲੀਨ ਦੇ ਸੂਟਾਂ ਦੀ ਜੇ, ਲਾਸਟ 'ਚ ਆਉਣੀ ਜੇ ਕਾਟਨ ਦੇ ਸੂਟਾਂ ਦੀ। ਤੇ ਕਾਟਨ ਦੇ ਸੂਟ ਸਾਰੇ ਸਿੰਧੀ ਬੂਟੀ ਦੇ ਡਿਜ਼ਾਈਨਾਂ ਦੇ ਜੇ, ਸਾਰੇ ਡਿਜ਼ਾਈਨ ਨਵੇਂ ਜੇ ਉਹਦੇ ਵਿੱਚ। ਪੁਰਾਣਾ ਡਿਜ਼ਾਈਨ ਸ਼ਾਇਦ ਇੱਕ ਅੱਧਾ ਕਿਤੇ ਹੋਵੇ ਸੂਟ, ਨਹੀਂ ਤੇ ਸਾਰੇ ਹੀ ਨਵੇਂ ਡਿਜ਼ਾਈਨ ਜੇ ਸਿੰਧੀ ਬੂਟੀ ਦੇ, ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇਣ ਡਏ ਜੇ ਵੀਡੀਓ ਨੂੰ ਸਾਡੀਆਂ ਨੂੰ। ਤੇ ਤੁਸੀਂ ਜਲਦੀ ਜਲਦੀ ਆਰਡਰ ਜਿਹੜੇ ਜੇ ਇਹ ਵੀ ਬੁੱਕ ਕਰ ਲਿਓ, ਕਿਉਂਕਿ ਸਟਾਕ ਲਿਮਟਿਡ ਜੇ, ਕੁਆਲਿਟੀ ਘੈਂਟ ਜੇ ਤੇ ਡਿਜ਼ਾਈਨ ਜਿਹੜੇ ਜੇ ਉਹ ਵੀ ਸਾਰੇ ਬੜੇ ਸ਼ਾਨਦਾਰ ਜੇ, ਨਵੇਂ ਨਵੇਂ ਜੇ। ਚੈੱਕ ਕਰਿਓ ਵੀਡੀਓ ਦੇ ਵਿੱਚ। ਆਜੋ ਤੁਹਾਨੂੰ ਮੈਂ ਦਿਖਾਵਾਂ ਸੋਹਣੇ ਸੋਹਣੇ ਸੂਟ ਤੇ ਰੇਟ ਉਹੀ ਸੇਮ ਹੀ ਆਪਣਾ ਜਿਹੜਾ ਆਉਂਦਾ 545 ਰੁਪਈਆਂ ਦੇ ਨਾਲ। ਤੇ ਇਹ ਕਰਿਓ ਚੈੱਕ, ਪਹਿਲਾ ਹੀ ਕਲਰ ਆ ਗਿਆ ਬਲੈਕ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਸੀਗਾ। ਇਹਦੇ ਨੈਕ ਤੋਂ ਲੈ ਕੇ ਤੇ ਘੇਰੇ ਤੱਕ ਬਹੁਤ ਸ਼ਾਨਦਾਰ ਵਰਕ ਆਉਂਦਾ ਜੇ ਤੇ ਜਿਹਦਾ ਰੇਟ ਰਹਿੰਦਾ ਆ ਸਿਰਫ ਤੇ ਸਿਰਫ 545 ਰੁਪਈਏ, ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਇਹ ਸੂਟ ਤੁਸੀਂ ਚੈੱਕ ਕਰ ਸਕਦੇ ਜੇ। ਆ ਲਓ ਜੀ, ਬਹੁਤ ਸੋਹਣਾ ਸੂਟ ਜੇ ਤੇ ਬਹੁਤ ਜ਼ਿਆਦਾ ਪਿਆਰਾ ਸਟੱਫ ਜੇ। ਤੇ ਇਹ ਹੈਗਾ ਜੇ ਆਪਣੇ ਕੋਲ ਬਹੁਤ ਸੋਹਣਾ ਮਸਲੀਨ ਦਾ ਸੂਟ। ਇਹ ਬਿਨਾਂ ਲਾਈਨਿੰਗ ਤੋਂ ਵੀ ਸਟਿਚ ਹੋ ਜਾਂਦਾ ਜੇ, ਲਾਈਨਿੰਗ ਲਾ ਕੇ ਕਰਾਓਗੇ ਤਾਂ ਹੋਰ ਜ਼ਿਆਦਾ ਗ੍ਰੇਸ ਆਉਂਦੀ ਹੈ ਇਹਦੀ। ਤੇ ਦੁਪੱਟਾ ਨਹੀਂ ਜੇ ਹੈਗਾ ਇਹਦੇ ਨਾਲ, ਬਿਨਾਂ ਦੁਪੱਟੇ ਤੋਂ ਜੇ। ਤੇ ਦੂਜੀ ਗੱਲ, ਇਹਦੇ ਨਾਲ ਬਾਹਾਂ ਦੇ ਉੱਤੇ ਕੋਈ ਵਰਕ ਨਹੀਂ ਜੇ ਹੈਗਾ, ਨਾ ਇਹਦੀਆਂ ਬਾਟਮ ਤੇ ਹੈਗਾ ਜੇ, ਨਾ ਬਾਹਾਂ ਤੇ ਹੈਗਾ ਜੇ। ਫਰੰਟ ਫਰੰਟ ਤੇ ਵਰਕ ਨੇ ਸਾਰੇ ਹੀ। ਤੇ ਵੀਡੀਓ 'ਚ ਤੁਹਾਨੂੰ ਹੋ ਸਕਦਾ ਕਲਰ ਮਾਈਨਰ ਚੇਂਜ ਜਾਪਦਾ ਹੋਵੇ, ਪਰ ਇਹ ਹੈਗਾ ਜੇ ਜੈਡ ਬਲੈਕ ਕਲਰ। ਤੇ ਅੱਗੇ ਆ ਗਿਆ ਜੇ ਮੂੰਗੀਆ ਸ਼ੇਡ, ਬਹੁਤ ਸੋਹਣਾ ਸੂਟ ਜੇ ਇਹ ਵੀ। ਕਲਰ ਆ ਗਿਆ ਜੇ ਇਹਦਾ ਡਾਰਕ ਮੂੰਗੀਆ, ਜਿਹਦੇ ਨੈਕ ਤੇ ਵਰਕ ਆਉਣਾ ਜੇ ਤੇ ਘੇਰੇ ਦੇ ਉੱਤੇ। ਤੇ ਆਹ ਸਾਰਾ ਸੂਟ ਤੁਸੀਂ ਵੇਖ ਸਕਦੇ ਜੇ ਬਿਨਾਂ ਦੁਪੱਟੇ ਤੋਂ, ਰੇਟ 500 ਤੇ 45 ਰੁਪਈਆਂ ਦੇ ਵਿੱਚ ਸਿਰਫ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਕੋਈ ਵੀ ਸੂਟ ਤੁਸੀਂ ਬੁੱਕ ਕਰ ਸਕਦੇ ਜੇ। ਤੇ ਅੱਗੇ ਆ ਗਏ ਜੇ ਹੁਣ ਆਪਣੇ ਕੋਲ ਸੋਹਣੇ ਸੋਹਣੇ ਸੂਟ। ਆਹ ਚੈੱਕ ਕਰਿਓ, ਬਹੁਤ ਸੋਹਣੀ ਸ਼ੇਡ ਜੇ ਕਰੀਮ ਕਲਰ ਦੀ ਤੇ ਇਹ ਸੋਹਣਾ ਜਿਹਾ ਸੂਟ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸੋਹਣੇ ਜਿਹੇ ਡਿਜ਼ਾਈਨ ਦੇ ਨਾਲ, ਜਿਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਇਹਦੇ ਘੇਰੇ ਦੇ ਉੱਤੇ ਵਰਕ ਬੜਾ ਸੋਹਣਾ ਜੇ। ਇਧਰੋਂ ਆ ਵੀ ਇਹਦਾ ਬਹੁਤ ਸ਼ਾਨਦਾਰ ਬਣਿਆ ਜੇ ਘੇਰਾ ਸੂਟ ਦਾ। ਤੇ ਡਿਜ਼ਾਈਨ ਚੈੱਕ ਕਰਿਓ ਤੇ ਫਿਨਿਸ਼ਿੰਗ ਦੀ ਕੁਆਲਿਟੀ ਚੈੱਕ ਕਰਿਓ। ਐਨ ਪੂਰੇ ਕਸ਼ਮੀਰੀ ਕਢਾਈ ਵਰਗੇ ਇਹਦੇ ਸੇਮ ਐਮਬ੍ਰੋਇਡਰੀ ਵਰਕ ਨੇ, ਸਟਿਚਿੰਗ ਬਹੁਤ ਸੋਹਣੇ ਆ ਤੇ ਨੈਕ ਦੇ ਉੱਤੇ ਇਹਦੇ ਜਿਹੜਾ ਜੇ ਡਿਜ਼ਾਈਨ ਬਹੁਤ ਸੋਹਣਾ ਆ। ਇਹ ਸੂਟ ਤੁਹਾਨੂੰ ਮਿਲਣਾ ਜੇ ਸਿਰਫ ਤੇ ਸਿਰਫ 545 ਰੁਪਈਆਂ ਦੇ ਵਿੱਚ। ਡਿਜ਼ਾਈਨ ਸੋਹਣਾ ਜੇ, ਘੈਂਟ ਜੇ। ਤੇ ਇਹਦਾ ਜਿਹੜਾ ਘੇਰਾ ਰਹਿਣ ਵਾਲਾ ਜੇ ਇਹਨਾਂ ਸੂਟਾਂ ਦਾ, ਇਹ ਆਉਣਾ ਜੇ 22 ਇੰਚ ਦਾ। ਚਾਕਾਂ ਦੀ ਜਿਹੜੀ ਜੇ ਇਹਦੀ ਲੰਬਾਈ ਆਉਣੀ ਜੇ, ਉਹ ਆਉਣੀ ਜੇ 20 ਇੰਚ ਤੱਕ ਦੀ। ਤੇ ਪੂਰੇ ਸੂਟ ਦੀ ਲੈਂਥ ਜਿਹੜੀ ਆਉਣੀ ਜੇ 42 ਤੱਕ ਦੀ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ ਬਿਨਾਂ ਦੁਪੱਟਿਆਂ ਤੋਂ। ਸੋਹਣੇ ਸੋਹਣੇ ਸੂਟ ਤੁਸੀਂ ਬੁੱਕ ਕਰਿਓ। ਇਹਦੇ ਵਿੱਚ ਕਲਰ ਆ ਗਿਆ ਜੇ ਆਪਣੇ ਕੋਲ ਗ੍ਰੇ ਕਲਰ। ਮੈਂ ਤੁਹਾਨੂੰ ਬੋਲ ਕੇ ਵੀ ਦੱਸੀ ਜਾਊਂਗਾ, ਜੇ ਥੋੜ੍ਹੀ ਤੁਹਾਨੂੰ ਕਨਫਿਊਜ਼ਨ ਰਹੂਗੀ ਨਾ ਕਲਰ ਨੂੰ ਲੈ ਕੇ, ਤਾਂ ਮੈਂ ਤੁਹਾਨੂੰ ਬੋਲ ਕੇ ਵੀ ਦੱਸ ਦੂੰਗਾ ਜੀ। ਬਹੁਤ ਸੋਹਣਾ ਉੱਪਰ ਹੋਇਆ ਜੇ ਫਰੋਜੀ ਕਲਰ ਦਾ ਥ੍ਰੈਡ ਵਰਕ ਤੇ ਰੇਟ ਹੈਗਾ ਜੇ ਇਹਨਾਂ ਸੂਟਾਂ ਦਾ ਸਿਰਫ ਤੇ ਸਿਰਫ ਆਪਣੇ ਕੋਲ 545 ਰੁਪਈਏ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਫੈਬਰਿਕ ਹੈਗਾ ਜੇ ਇਹਨਾਂ ਦਾ ਮਸਲੀਨ ਦਾ। ਤੇ ਆਹ ਸੋਹਣਾ ਜਿਹਾ ਸੂਟ ਆ ਗਿਆ ਜੇ ਅੱਗੇ ਸੀ ਗ੍ਰੀਨ ਦੇ ਵਿੱਚ, ਜਿਹਦੇ ਉੱਤੇ ਬਹੁਤ ਸੋਹਣੀ ਰਸਟ ਤੇ ਕਾਪਰ ਸ਼ੇਡ ਦੀ ਕਢਾਈ ਆ, ਨਾਲ ਤਿੱਲੇ ਦਾ ਵਰਕ ਆ।
ਤੇ ਡਿਜ਼ਾਈਨ ਜਿਹੜਾ ਜੇ ਉਹ ਤੁਸੀਂ ਵੇਖ ਸਕਦੇ ਜੇ ਸੁਪਰ ਤੋਂ ਵੀ ਉੱਪਰ ਵਾਲਾ। ਰੇਟ ਸੇਮ ਉਹੀ 545 ਦੇ ਵਿੱਚ ਸੂਟ, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਹ ਸੋਹਣੇ ਸੋਹਣੇ ਸੂਟ ਤੁਸੀਂ ਦੇ ਸਕਦੇ ਜੇ ਗਿਫਟ ਵੀ, ਤੇ ਇਹਨਾਂ ਦੇ ਨਾਲ ਦੁਪੱਟੇ ਡਾਈ ਕਰਾ ਕੇ, ਤੇ ਇਹੋ ਸੂਟ ਤੁਹਾਡੇ ਜਿਹੜੇ ਜੇ ਪਾਰਟੀ ਵੇਅਰ ਹੈਵੀ ਬਣ ਜਾਣੇ ਆ। ਰੇਟ ਸਿਰਫ ਤੇ ਸਿਰਫ 545 ਰੁਪਈਏ। ਇੰਨੇ ਦਾ ਪਲੇਨ ਕੱਪੜਾ ਨਹੀਂਗਾ ਜਿੰਨੇ ਦਾ ਆਪਾਂ ਤੁਹਾਨੂੰ ਸੂਟ ਦੇਣ ਡਏ ਆ ਕਢਾਈਆਂ ਵਾਲਾ। ਤੇ ਅੱਗੇ ਫੇਰ ਆ ਗਿਆ ਜੇ ਇੱਕ ਆਪਣੇ ਕੋਲ ਹੋਰ ਵਾਈਟ ਸ਼ੇਡ। ਇਹ ਵੀ ਸੋਹਣਾ ਜਿਹਾ ਸੂਟ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 545 ਰੁਪਈਆਂ ਦੇ ਵਿੱਚ। ਲਓ ਜੀ, ਅੱਗੇ ਆ ਗਿਆ ਜੇ ਲੱਡੂ ਪੀਲਾ ਕਲਰ। ਬਹੁਤ ਪਿਆਰਾ ਕਲਰ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਜਿਹਦੇ ਵਿੱਚ ਤੁਹਾਨੂੰ ਮੈਚਿੰਗ ਕੰਟਰਾਸਟ ਬਹੁਤ ਸੋਹਣੀ ਮਿਲ ਜੂਗੀ। ਨੈਕ ਦੇ ਉੱਤੇ ਡਿਜ਼ਾਈਨ ਬਹੁਤ ਸੋਹਣਾ ਮਿਲ ਜੂਗਾ। ਤੇ ਉਹੀ ਜਿੱਦਾਂ ਮੈਂ ਦੱਸਿਆ ਤੁਹਾਨੂੰ, 22 ਇੰਚ ਘੇਰਾ, 20 ਦੀਆਂ ਚਾਕਾਂ ਤੇ ਲੰਬਾਈ ਜਿਹੜੀ ਇਹਦੀ ਆ 42, 42। ਅੱਗੇ ਆ ਗਈ ਜੇ ਗੋਲਡਨ ਸ਼ੇਡ। ਪਹਿਲਾਂ ਜਿਹੜਾ ਲੰਘ ਕੇ ਗਿਆ ਉਹ ਆ ਗਿਆ ਸੀ ਲੱਡੂ ਪੀਲਾ, ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲ ਗੋਲਡਨ। ਨੈਕ ਤੇ ਡਿਜ਼ਾਈਨ ਸੇਮ ਮਿਲੂਗਾ, ਵਰਕ ਸੇਮ ਮਿਲੂਗਾ। ਕਲਰ ਤੁਹਾਨੂੰ ਮੈਂ ਦਿਖਾਈ ਜਾਣ ਡਿਆ, ਚੈੱਕ ਕਰ ਲਓ। ਗੋਲਡਨ ਕਲਰ ਦੇ ਨਾਲ ਸੋਹਣੀ ਜਿਹੀ ਕਢਾਈ ਤੇ ਸੋਹਣਾ ਜਿਹਾ ਵਰਕ ਤੇ ਰੇਟ ਸੇਮ ਉਹੀ 545 ਰੁਪਈਏ ਦੁਪੱਟੇ ਤੋਂ ਬਿਨਾਂ। ਅੱਗੇ ਆ ਗਈ ਜੇ ਮਸਟਰਡ ਸ਼ੇਡ, ਬਹੁਤ ਸੋਹਣੀ ਸ਼ੇਡ ਜੇ ਇਹ ਵੀ। ਇਹ ਵੀ ਸੋਹਣਾ ਜਿਹਾ ਸੂਟ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ, ਜਿਹਦੇ ਵਿੱਚ ਵਰਕ ਆਉਣਾ ਘੇਰੇ ਤੇ, ਤੇ ਨਾਲ ਇਧਰੋਂ ਆਉਣਾ ਸੋਹਣਾ ਜਿਹਾ ਇਹਦਾ ਨੈਕ ਤੇ। ਰੇਟ ਸੇਮ ਉਹੀ 545 ਰੁਪਈਆਂ ਦੇ ਵਿੱਚ। ਤੇ ਅੱਗੇ ਆ ਗਿਆ ਜੇ ਹੁਣ ਬਿਲਕੁਲ ਇੱਕ ਵੱਖਰਾ ਜਿਹਾ ਤੇ ਨਵਾਂ ਜਿਹਾ ਡਿਜ਼ਾਈਨ। ਤੇ ਇਹ ਆ ਗਿਆ ਜੇ ਆਪਣੇ ਕੋਲ ਬਲੈਕ ਕਲਰ ਦੇ ਵਿੱਚ, ਜਿਹਦਾ ਘੇਰਾ 22 ਤੋਂ 24 ਆ ਜਾਊਗਾ, ਲੈਂਥ ਸੇਮ ਇਹਦੀ ਵੀ 42 ਤੱਕ ਆ ਜਾਊਗੀ। ਤੇ ਆਹ ਸੋਹਣਾ ਜਿਹਾ ਵਰਕ ਤੁਸੀਂ ਵੇਖ ਸਕਦੇ ਜੇ। ਇਸ ਵਾਰੀ ਆਪਾਂ ਤੁਹਾਡੇ ਲਈ ਨਾ ਬੜੇ ਵੱਖਰੇ ਜਿਹੇ ਸਟਿਚਿੰਗ ਦਾ ਜਿਹੜਾ ਵਰਕ ਲੈ ਕੇ ਆਏ ਆ, ਬਹੁਤ ਜ਼ਿਆਦਾ ਸੋਹਣਾ ਵਰਕ ਲੈ ਕੇ ਆਏ ਆ ਤੁਹਾਡੇ ਵਾਸਤੇ ਆਪਾਂ। ਤੇ ਇਹ ਸਾਰੇ ਸੂਟ ਦੇ ਵਿੱਚ ਸਾਰੀ ਫਰੰਟ ਜਿਹੜੀ ਜਾਲ ਬਣਨੀ ਆ, ਇਹ ਸੇਮ ਮਾਡਲਾਂ ਵਾਲੇ ਆਰਟੀਕਲ ਨੇ ਤੇ ਜਿਹੜੇ ਆਪਾਂ ਤੁਹਾਨੂੰ ਦੇਣੇ ਆ ਬੜੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਰੇਟ ਸਿਰਫ 545 ਰੁਪਈਏ। ਸਿੰਗਲ ਸੂਟ ਤੁਸੀਂ ਬੁੱਕ ਕਰ ਸਕਦੇ ਜੇ 545 ਰੁਪਈਆਂ ਦੇ ਵਿੱਚ। ਫੈਬਰਿਕ ਹੈਗਾ ਜੇ ਮਸਲੀਨ ਦਾ, ਕੱਟ ਹੈਗੀ ਜੇ 5 ਮੀਟਰ, ਬਿਨਾਂ ਦੁਪੱਟੇ ਤੋਂ ਜੇ। ਤੇ ਇੱਕ ਹੋਰ ਸੋਹਣਾ ਜਿਹਾ ਡਿਜ਼ਾਈਨ ਜਿਹੜਾ ਜੇ ਇਹ ਵੀ ਆ ਗਿਆ ਜੇ ਆਪਣੇ ਕੋਲ ਆਫ ਵਾਈਟ ਕਲਰ ਦੇ ਵਿੱਚ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸੋਹਣਾ ਜਿਹਾ ਨੈਕ ਤੋਂ ਲੈ ਕੇ ਤੇ ਘੇਰੇ ਤੱਕ ਦੀ ਲੰਬਾਈ ਦੇ ਨਾਲ, ਜਿਹਦੇ ਵਿੱਚ ਤੁਹਾਨੂੰ ਪੂਰਾ ਸੂਟ ਪੂਰਾ ਆਪਾਂ ਦੇਣਾ ਆ ਸਿਰਫ ਤੇ ਸਿਰਫ 545 ਰੁਪਈਆਂ ਦੇ ਵਿੱਚ। ਤੇ ਇਸ ਤੋਂ ਬਾਅਦ ਜਿਹੜੇ ਆ ਗਏ ਜੇ ਡਿਜ਼ਾਈਨ ਉਹੀ ਕੰਟੀਨਿਊ ਸਾਰੇ ਹੀ, ਚੈੱਕ ਕਰਿਓ, ਬਹੁਤ ਸੋਹਣਾ ਆ ਗਿਆ ਮਾਊਸ ਕਲਰ ਤੇ ਜਿਹਦੇ ਵਿੱਚ ਐਮਬ੍ਰੋਇਡਰੀ ਵਰਕ ਸੇਮ ਆਉਣਗੇ। ਤੇ ਅੱਗੇ ਤੁਸੀਂ ਕਲਰ ਚੈੱਕ ਕਰੀ ਜਾਇਓ, ਬਸ ਸੂਟਾਂ ਦੇ ਬੇਸ ਕਲਰ ਬਦਲਣੇ ਨੇ ਤੇ ਡਿਜ਼ਾਈਨ ਜਿਹੜਾ ਜੇ ਉਹ ਤੁਹਾਨੂੰ ਆਪਾਂ ਸੇਮ ਦੇਈ ਜਾਵਾਂਗੇ। ਤੇ ਇਹ ਤੁਸੀਂ ਆਪਣੇ ਆਪਣੇ ਦੁਪੱਟੇ ਜਿਹੜੇ ਜੇ ਮੈਚ ਕਰ ਲਿਓ ਇਹਨਾਂ ਦੇ ਨਾਲ ਤੇ ਆਪਣੇ ਸੂਟ ਜਿਹੜੇ ਜੇ ਬੁੱਕ ਕਰ ਲਿਓ, ਨਹੀਂ ਤਾਂ ਸੂਟ ਲੈ ਲਿਓ, ਦੁਪੱਟੇ ਡਾਈ ਕਰਾ ਲਿਓ। ਰੇਟ ਸੇਮ 545 ਰੁਪਈਏ ਜੇ ਸ਼ਿਪਿੰਗ ਫ੍ਰੀ ਦੇ ਨਾਲ। ਤੇ ਆ ਵੀ ਸੋਹਣੀ ਜਿਹੀ ਸ਼ੇਡ ਆ ਗਈ ਜੇ ਪੀਚ। ਤੇ ਇਹ ਵੀ ਬੜਾ ਪਿਆਰਾ ਜਿਹਾ ਕਲਰ ਜੇ ਤੇ ਬੜਾ ਹੀ ਪਿਆਰਾ ਜਿਹਾ ਸੂਟ ਆ, ਜਿਹਦੇ ਵਿੱਚ ਆ ਸਾਰਾ ਐਮਬ੍ਰੋਇਡਰੀ ਵਰਕ ਆਉਣਾ ਆ। ਇਸ ਤੋਂ ਬਾਅਦ ਆ ਸਾਰਾ ਵਰਕ ਆਉਣਾ ਤੇ ਆ ਨਾਲ ਇਹਦੇ ਸਾਰਾ ਹੀ ਵਰਕ ਜਿਹੜਾ ਫਰੰਟ ਦੇ ਵਿੱਚ ਤੇ ਘੇਰਾ ਆਉਣਾ ਜੇ, ਬਹੁਤ ਸੋਹਣਾ ਬਣਿਆ ਇਹਦਾ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਅੱਗੇ ਆ ਗਿਆ ਜੇ ਵਾਈਟ।
ਇਹ ਵੀ ਕਰੀਮ ਜਿਹੀ ਸ਼ੇਡ ਜੇ, ਆਫ ਵਾਈਟ ਜਿਹੀ ਸ਼ੇਡ ਜੇ, ਇਹਦੇ ਨਾਲ ਵਰਕ ਆ ਗਿਆ ਜੇ ਵਿੱਚ ਜਿਹੜਾ ਪਿੰਕ ਹੈ ਕਿ ਲਵੈਂਡਰ ਹੈ? ਲਵੈਂਡਰ, ਲਵੈਂਡਰ ਥ੍ਰੈਡ ਦਾ ਆ ਗਿਆ ਵਰਕ ਤੇ ਆਹ ਸੋਹਣਾ ਜਿਹਾ ਆ ਗਿਆ ਇਹਦੇ ਵਿੱਚ ਵਰਕ। ਤੇ ਇਹ ਤੁਸੀਂ ਜਲਦੀ ਜਲਦੀ ਬੁੱਕ ਕਰੋ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਆ ਗਿਆ ਮਾਊਸ ਕਲਰ, ਇਹਦੇ ਵਿੱਚ ਐਮਬ੍ਰੋਇਡਰੀ ਵਰਕ ਆ ਗਿਆ ਮਸਟਰਡ ਦੇ ਨਾਲ। ਇਹ ਵੀ mustard pink, mustard pink, black ਤੇ ਆਹ ਸੋਹਣਾ ਜਿਹਾ ਸੂਟ, ਰੇਟ ਸੇਮ ਉਹੀ 545 ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਅੱਗੇ ਆ ਗਿਆ ਮਸਟਰਡ ਦੇ ਨਾਲ ਬਹੁਤ ਸੋਹਣਾ ਕਲਰ ਆ ਗਿਆ ਸਕਾਈ ਬਲੂ ਤੇ ਇਧਰੋਂ ਵੀ ਨਾਲ ਮੈਚਿੰਗ ਕੰਟਰਾਸਟ ਤੁਸੀਂ ਵੇਖ ਸਕਦੇ ਜੇ। ਇਹ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਸਾਡੇ ਕੋਲ ਆਲ ਓਵਰ ਇੰਡੀਆ 'ਚ 545 ਰੁਪਈਆਂ ਦੇ ਨਾਲ ਬਿਨਾਂ ਦੁਪੱਟਿਆਂ ਤੋਂ। ਅੱਗੇ ਫੇਰ ਆ ਗਿਆ ਮਾਊਸ ਕਲਰ ਤੇ ਨਾਲ ਐਮਬ੍ਰੋਇਡਰੀ ਆ ਗਈ ਫਰੋਜੀ ਕਲਰ ਦੀ। ਤੁਹਾਨੂੰ ਸੂਟ ਮਿਲਦੇ ਜਾਣਗੇ, ਐਮਬ੍ਰੋਇਡਰੀ ਵਰਕ ਮਾਈਨਰ ਜੇ ਚੇਂਜ ਆਉਣਗੇ, ਉਹ ਰੈਂਡਮਲੀ ਤੁਸੀਂ ਲੈ ਲਿਓ, ਆਪਾਂ ਦੇ ਦਾਂਗੇ ਤੁਹਾਨੂੰ ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਕੋਈ ਵੀ ਤੁਸੀਂ ਸੂਟ ਬੁੱਕ ਕਰ ਸਕਦੇ ਜੇ ਇਹਨਾਂ ਦੇ ਵਿੱਚੋਂ ਸਿਰਫ ਤੇ ਸਿਰਫ 545 ਰੁਪਈਆਂ ਦੇ ਵਿੱਚ। ਤੇ ਆਹ ਸੂਟ ਜਿਹੜੇ ਸੀਗੇ, ਇਹਨਾਂ ਦੀ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਤੁਸੀਂ ਬਹੁਤ ਪਿਆਰ ਦਿੱਤਾ ਸੀਗਾ। ਇਹ ਆਪਾਂ ਕਰਤੇ ਜੇ ਰੀਸਟਾਕ। ਮਾਊਸ ਕਲਰ ਜੇ ਬਹੁਤ ਜ਼ਿਆਦਾ ਸੋਹਣਾ ਤੇ ਇਹਦੇ ਉੱਪਰ ਜਿਹੜਾ ਡਿਜ਼ਾਈਨ ਜੇ ਉਹ ਸਾਰਾ ਹੀ ਇਦਾਂ ਜਾਂਦਾ ਜੇ ਉੱਪਰ ਤੱਕ। ਨੈਕ ਤੇ ਇਹਦੇ ਕੋਈ ਡਿਜ਼ਾਈਨ ਨਹੀਂ ਹੈਗਾ, ਲੈਂਥ ਇਹਦੀ ਜਿੰਨੀ ਮਰਜ਼ੀ ਬਣਾ ਲਿਓ ਤੁਸੀਂ। ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਤੇ ਆਹ ਸੋਹਣੀ ਜਿਹੀ ਸ਼ੇਡ ਆ ਗਈ ਜੇ ਵਾਈਟ ਦੇ ਵਿੱਚ, ਬਹੁਤ ਸੋਹਣਾ ਮਿਲਕੀ ਵਾਈਟ ਸੂਟ ਜੇ। ਇਹ ਵੀ ਤੁਸੀਂ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਲੈ ਸਕਦੇ ਜੇ। ਸਿੰਗਲ ਸੂਟ ਵੀ ਤੁਸੀਂ ਜਿਹੜਾ ਜੇ ਬੁੱਕ ਕਰ ਸਕਦੇ ਜੇ। ਤੇ ਇੱਕ ਆਹ ਸੋਹਣਾ ਜਿਹਾ ਡਿਜ਼ਾਈਨ ਸਾਡੇ ਕੋਲ ਆਇਆ ਸੀ, ਜਿਹੜਾ ਬਹੁਤ ਜ਼ਿਆਦਾ ਵਾਇਰਲ ਡਿਜ਼ਾਈਨ ਰਿਹਾ ਇੰਸਟਾਗ੍ਰਾਮ ਦਾ। ਇਹਦੇ ਵਿੱਚ ਆਹ ਨੈਕ ਤੇ ਵਰਕ ਸੀ ਤੇ ਇਧਰੋਂ ਨਾਲ ਇਹਦੇ ਆ ਜਿਹੜਾ ਹੈਗਾ ਸਾਰਾ ਘੇਰੇ ਦੇ ਉੱਤੇ ਵਰਕ, ਲੈਂਥ ਉਹੀ 42, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਲੈਣਾ ਤੁਸੀਂ ਸਾਨੂੰ ਮੈਸੇਜ ਕਰੋ, ਆਪਣਾ ਆਰਡਰ ਜਿਹੜਾ ਜੇ ਬੁੱਕ ਕਰੋ। ਤੇ ਆਹ ਕਲਰ ਆ ਗਿਆ ਜੇ ਗ੍ਰੇ, ਲਾਈਟ ਗ੍ਰੇ ਕਲਰ ਜੇ, ਬਹੁਤ ਸੋਹਣਾ ਕਲਰ ਜੇ, ਕੰਟਰਾਸਟ ਬਹੁਤ ਸੋਹਣੇ ਨੇ ਥ੍ਰੈਡ ਦੇ, ਐਮਬ੍ਰੋਇਡਰੀ ਬਹੁਤ ਸੋਹਣੀ ਆ। ਸ਼ਿਪਿੰਗ ਜਿਹੜੀ ਜੇ ਉਹ ਵੀ ਫ੍ਰੀ ਰਹਿਣ ਵਾਲੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਮੈਚਿੰਗ ਦੇ ਨਾਲ ਜੇ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿੱਤੇ ਸੀ ਸੂਟ, ਇਹ ਵੀ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ, ਜਿਹਦੇ ਵਿੱਚ ਰਿਓਨ ਦੀ ਆਉਣੀ ਆ ਬਾਟਮ ਤੇ ਮਾਊਸ ਕਲਰ ਸ਼ੇਡ ਦਾ ਆਉਣਾ ਜੇ ਸੂਟ ਤੇ ਐਮਬ੍ਰੋਇਡਰੀ ਆਉਣੀ ਜੇ ਸੇਮ ਉਹਦੇ ਨਾਲ ਦੀ ਬਾਟਮ ਵਰਕ ਨਾਲ ਦੀ। ਨੈਕ ਦੇ ਉੱਤੇ ਡਿਜ਼ਾਈਨ ਬਹੁਤ ਸੋਹਣਾ ਜੇ ਇਹਦੇ ਤੇ ਇਹ ਤੁਸੀਂ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਬੁੱਕ ਕਰ ਸਕਦੇ ਜੇ। ਅੱਗੇ ਆ ਗਿਆ ਜੇ ਬੜਾ ਹੀ ਸੋਹਣਾ ਜਿਹਾ ਕਲਰ ਮਸਟਰਡ ਜਿਹਾ ਤੇ ਇਹ ਵੀ ਤੁਸੀਂ ਸਾਡੇ ਕੋਲ ਸੇਮ ਕਲਰ ਲੈ ਸਕਦੇ ਜੇ, ਸੇਮ ਓਰੀਜਨਲ ਵੀਡੀਓ ਵਾਲਾ ਕਲਰ, ਨਾਲ ਬਾਟਮ ਰਿਓਨ ਦੀ ਤੇ ਇਧਰੋਂ ਘੇਰੇ ਦੇ ਉੱਤੇ ਵਰਕ ਇਹਦੇ ਸ਼ਾਨਦਾਰ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ ਆਲ ਓਵਰ ਇੰਡੀਆ 'ਚ। ਤੇ ਅੱਗੇ ਆ ਗਿਆ ਜੇ ਇੱਕ ਹੋਰ ਕਲਰ ਬਹੁਤ ਸੋਹਣਾ, ਇਹ ਆ ਗਿਆ ਜੇ ਪਿਆਜੀ ਸ਼ੇਡ, ਓਨੀਅਨ ਸ਼ੇਡ ਦੇ ਵਿੱਚ ਆ ਗਿਆ ਜੇ ਸੂਟ, ਜਿਹਦੇ ਵਿੱਚ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਬਹੁਤ ਸੋਹਣਾ ਐਮਬ੍ਰੋਇਡਰੀ ਵਰਕ, ਨਾਲ ਰਿਓਨ ਦਾ ਪਲਾਜੋ ਤੇ ਆਹ ਸੋਹਣਾ ਜਿਹਾ ਇਹਦੇ ਨੈਕ ਦੇ ਉੱਤੇ ਵਰਕ।
ਤੇ ਆਹ ਸੀ ਗ੍ਰੀਨ ਸ਼ੇਡ ਜੇ ਇਹਦੇ ਵਿੱਚ ਲਾਸਟ ਕਲਰ ਜੇ ਆਪਣੇ ਕੋਲ ਇਸ ਸੂਟ ਦੇ ਉੱਤੇ। ਤੇ ਇਸ ਤੋਂ ਬਾਅਦ ਜਿਹੜੇ ਆਉਣ ਲੱਗੇ ਜੇ ਆਪਣੇ ਕੋਲ ਸਿੰਧੀ ਬੂਟੀ ਦੇ ਸੂਟ, ਚੈੱਕ ਕਰਿਓ ਉਹ ਵੀ ਹੁਣ। ਤੇ ਇਹ ਵੀਡੀਓ ਤੁਸੀਂ ਜਿਹੜੀ ਹੁਣ ਵੇਖੀ, ਇਹ ਮਸਲੀਨ ਦੇ ਸੂਟਾਂ ਦੀ ਆ। ਇਸ ਤੋਂ ਬਾਅਦ ਤੁਹਾਨੂੰ ਹੁਣ ਮੈਂ ਦੇਣ ਲੱਗਾ ਸਿੰਧੀ ਬੂਟੀ ਦੇ ਸੂਟਾਂ ਦੀ ਵੀਡੀਓ, ਜਿਹਦੇ ਵਿੱਚ ਬਹੁਤ ਸੋਹਣੇ ਸੋਹਣੇ ਸੂਟ ਆਉਣ ਲੱਗੇ ਕਾਟਨ ਦੇ ਵਿੱਚ। ਤੇ ਆਹ ਲਓ ਜੀ, ਆਹ ਚੈੱਕ ਕਰਿਓ, ਬਹੁਤ ਹੀ ਪਿਆਰਾ ਫੈਬਰਿਕ ਜੇ ਇਹਦਾ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ ਸੂਟ ਦਾ। ਤੇ ਆਹ ਬਹੁਤ ਸੋਹਣਾ ਇਹਦਾ ਨਵਾਂ ਡਿਜ਼ਾਈਨ ਐਡ ਹੋਇਆ ਜੇ ਸਾਡੇ ਕੋਲ ਸਿੰਧੀ ਬੂਟੀ ਦਾ, ਜਿਹਦੇ ਵਿੱਚ ਵਰਕ ਬਹੁਤ ਸੋਹਣਾ ਘੇਰੇ ਦੇ ਉੱਤੇ। ਘੇਰੇ ਦੀ ਲੈਂਥ ਜਿਹੜੀ ਇਹਦੀ ਜਾਣੀ ਜੇ ਉਹ ਆ ਜਾਣੀ ਜੇ 22 ਤੋਂ 24 ਤੱਕ। ਸਾਰਾ ਸੂਟ ਜਿਹੜਾ ਤੁਹਾਨੂੰ ਮਿਲਣਾ ਜੇ ਆਲ ਓਵਰ 3.5 ਮੀਟਰ ਦੀ ਕੱਟ ਦੇ ਨਾਲ, 3.25 ਮੀਟਰ ਪਲੱਸ ਦੀ ਕੱਟ ਨਿਕਲੂਗੀ। ਤੇ ਬਿਨਾਂ ਦੁਪੱਟੇ ਤੋਂ ਜੇ, ਫਰੰਟ ਸਾਰੀ ਵਰਕ ਹੋਇਆ ਜੇ ਬੜਾ ਸੋਹਣਾ, ਲੈਂਥ ਦੀ ਕੋਈ ਪ੍ਰੋਬਲਮ ਨਹੀਂ ਗੀ, 42 ਤੱਕ ਲੈਂਥ ਜਿਹੜੀ ਬਣ ਜਾਂਦੀ ਜੇ ਇਹਦੀ। ਤੇ ਰੇਟ ਆਉਂਦਾ ਜੇ ਇਹਦਾ ਸਿਰਫ ਤੇ ਸਿਰਫ 545 ਰੁਪਏ। ਸੂਟ ਆਉਣਾ ਜੇ ਕਾਟਨ ਦਾ। ਤੇ ਇੱਕ ਆਹ ਵੀ ਸੋਹਣਾ ਜਿਹਾ ਕਲਰ ਲਿਓ, ਲਾਈਟ ਸਕਾਈ ਕਲਰ, ਇਹ ਵੀ ਚੈੱਕ ਕਰਿਓ, ਬਹੁਤ ਪਿਆਰਾ ਕਲਰ ਜੇ, ਐਮਬ੍ਰੋਇਡਰੀ ਵਰਕ ਬਹੁਤ ਸੋਹਣਾ ਜੇ। ਤੇ ਸੇਮ ਤੁਸੀਂ ਐਮਬ੍ਰੋਇਡਰੀ ਵਰਕ ਦੇ ਨਾਲ ਸੇਮ ਸੂਟ ਤੁਸੀਂ ਵੀਡੀਓ ਨਾਲ ਦਾ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆਹ ਸੀਗਾ ਜਿਹੜਾ ਅੱਜ ਅਸੀਂ ਸਭ ਤੋਂ ਵੱਧ ਆਨਲਾਈਨ ਵੇਚਿਆ ਸੂਟ, ਉਹਦੇ ਵਿੱਚ ਆਹ ਕਲਰ ਜਿਹੜਾ ਸੀਗਾ ਇਹ ਵੀ ਬਹੁਤ ਪਿਆਰਾ ਸੀਗਾ, ਇਹ ਵੀ ਤੁਸੀਂ ਆਨਲਾਈਨ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ। ਆਹ ਇੱਕ ਡਿਜ਼ਾਈਨ ਦੇ ਵਿੱਚ ਆ ਗਿਆ ਆਪਣੇ ਕੋਲ, ਇਹ ਕਿਹੜੀ ਸ਼ੇਡ ਆਉਂਦੀ ਆ?
ਪਿਸਤਾ ਕਲਰ।
ਪਿਸਤਾ ਘੀਆ ਜਿਹਾ ਜਿੱਦਾਂ ਕਲਰ ਹੁੰਦਾ। ਹਾਂਜੀ, ਆਹ ਸ਼ੇਡ ਜੇ ਇਹਦੀ ਓਰੀਜਨਲ, ਰੇਟ ਆਉਣਾ ਜੇ ਇਹਦਾ ਸੇਮ 545 ਰੁਪਏ। ਤੇ ਇੱਕ ਹੋਰ ਆ ਗਿਆ ਜੇ ਆਪਣੇ ਕੋਲ ਸਕਾਈ ਦੇ ਵਿੱਚ, ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਕਾਈ ਤੇ ਬਹੁਤ ਸੋਹਣਾ ਸੂਟ ਤੇ ਬਹੁਤ ਸੋਹਣਾ ਸਟੱਫ। ਤੇ ਆਹ ਵੀਡੀਓ ਦਾ ਸਾਡੇ ਕੋਲ ਲਾਸਟ ਸੂਟ ਜੇ ਮਹਿੰਦੀ ਸੂਟ, ਇਹ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ, ਰੇਟ ਸਿਰਫ 545 ਰੁਪਏ। ਤੇ ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਾ ਇੱਕ ਬੇਨਤੀ ਮੈਂ ਵੀ ਕਰਨੀ ਸੀ ਤੇ ਇਧਰੋਂ ਮੇਰੇ ਵੀਰ ਨੇ ਵੀ ਕਰਨੀ ਸੀ। ਇਹ ਬੇਨਤੀ ਉਹਨਾਂ ਭੈਣਾਂ ਵਾਸਤੇ ਆ ਜਿਹੜੇ ਸਾਡੇ ਕੋਲ ਕੈਸ਼ ਔਨ ਡਿਲੀਵਰੀ ਚਲੋ ਆਪਾਂ ਕਰਦੇ ਹੀ ਨਹੀਂਗੇ, ਫਿਰ ਵੀ ਜੇ ਕਿਸੇ ਭੈਣ ਨੇ ਸਾਡੇ ਕੋਲ ਲੋਕਲ ਪਾਰਸਲ ਲੈਣਾ ਨਾ ਕੈਸ਼ ਔਨ ਡਿਲੀਵਰੀ ਦੇ ਵਿੱਚ, ਉਹਨੂੰ ਆਪਾਂ ਭੇਜ ਵੀ ਦਿੰਨੇ ਆ। ਉਹ ਆਪਾਂ ਉਦੋਂ ਭੇਜਦੇ ਜਦੋਂ ਸਾਡੇ ਕੋਲ ਸਟਾਕ ਹੁੰਦਾ ਆ। ਠੀਕ ਆ ਜੀ, ਜੇ ਸਟਾਕ ਨਹੀਂ ਹੈਗਾ ਤਾਂ ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਦੂਜੀ ਗੱਲ ਇਹ ਆ ਕਿ ਜਿਹੜੇ ਕਸਟਮਰ ਸਾਡੇ ਨੇੜੇ ਤੇੜੇ ਏਰੀਏ 'ਚ ਪੈਂਦਾ ਨਾ ਸਾਨੂੰ, ਜਿੱਥੇ ਲੱਗਦਾ ਸਾਨੂੰ ਕਿ ਆਪਾਂ ਬਾਈ ਹੈਂਡ ਪਾਰਸਲ ਦੇ ਸਕਦੇ ਆ, ਸਾਡੇ ਕੋਲ ਇੱਕ ਰੂਟ ਦੇ ਉੱਤੇ ਦੋ ਤਿੰਨ ਸੇਮ ਏਰੀਏ ਦੇ ਹੋ ਜਾਂਦੇ ਨੇ ਜਦੋਂ ਪਾਰਸਲ, ਫਿਰ ਆਪਾਂ ਬਾਈ ਹੈਂਡ ਭੇਜਦੇ ਆ। ਤੇ ਪ੍ਰੋਬਲਮ ਕੀ ਆਈ ਅੱਜ ਸਾਡੇ ਵੀਰ ਨੂੰ? ਵੱਡੀ ਪ੍ਰੋਬਲਮ ਇਹ ਆਈ ਆ ਕਿ ਦੱਸਿਓ ਭਾਜੀ ਮਾੜਾ ਜਿਹਾ ਆਪ ਹੀ ਤੁਸੀਂ।
ਫੋਨ ਨਹੀਂ ਚੁੱਕਦੇ ਭਾਜੀ ਅੱਗੋਂ।
ਕਸਟਮਰ ਕਹਿੰਦੇ ਫੋਨ ਨਹੀਂ ਚੁੱਕਦੇ। ਤੇ ਜੇ ਕਸਟਮਰ ਫੋਨ ਨਹੀਂ ਚੁੱਕਦਾ, ਸਾਡੀ ਇਹ ਬੇਨਤੀ ਆ ਤੇ ਸਖਤ ਹਦਾਇਤ ਵੀ ਆ ਸਾਡੇ ਵੱਲੋਂ ਕਿ ਅਸੀਂ ਦੋ ਤਿੰਨ ਤੁਹਾਨੂੰ ਫੋਨ ਕਰਨੇ ਆ ਲੋਕੇਸ਼ਨ ਤੁਹਾਡੀ ਤੇ ਜਾ ਕੇ। ਜੇ ਤੁਸੀਂ ਫੋਨ ਚੁੱਕ ਲਿਆ ਤੇ ਠੀਕ ਆ, ਨਹੀਂ ਚੁੱਕਿਆ ਤਾਂ ਉਹਦੀ ਸ਼ਿਪਿੰਗ ਦੁਬਾਰੇ ਤੁਹਾਨੂੰ ਐਕਸਟਰਾ ਪੈਣੀ ਜੇ। ਤੇ ਜੇ ਪਾਰਸਲ ਲਵਾਉਣਾ ਪਿਆ ਸਾਨੂੰ, ਫੇਰ ਦੁਬਾਰਾ ਉਹਦੀ ਜਿਹੜੀ ਜੇ ਉਹ ਐਕਸਟਰਾ ਲੱਗਣੀ ਜੇ। ਜੇ ਕਹੋਗੇ ਤੇ ਆਪਾਂ ਤੁਹਾਨੂੰ ਪਾਰਸਲ ਹੀ ਲਵਾਇਆ ਕਰਾਂਗੇ, ਆਪਾਂ ਬਾਈ ਹੈਂਡ ਪਾਰਸਲ ਨਹੀਂ ਦਿੰਦੇ ਤੁਹਾਨੂੰ। ਬਾਈ ਹੈਂਡ ਅਸੀਂ ਤਾਂ ਭੇਜਦੇ ਹਾਂ ਕਿ ਤੁਹਾਨੂੰ ਛੇਤੀ ਮਿਲ ਜੇ ਤੇ ਝੱਟ ਤੁਹਾਡੇ ਤੱਕ ਪਹੁੰਚ ਜੇ। ਤੇ ਹੁਣ ਜੇ ਤੁਸੀਂ ਫੋਨ ਨਾ ਚੁੱਕੋਗੇ ਤੇ ਸਾਨੂੰ ਪਤਾ ਕਿੰਨੀ ਪ੍ਰੋਬਲਮ ਆਉਂਦੀ ਆ, ਟਾਈਮ ਕਿੰਨਾ ਵੇਸਟ ਹੁੰਦਾ ਆ ਤੇ ਸਾਡਾ ਉਲਟਾ ਪੈਟਰੋਲ ਜਿਹੜਾ ਉਹ ਵੀ ਡਬਲ ਲੱਗਦਾ। ਇੱਕ ਵਾਰੀ ਤੁਹਾਨੂੰ ਜਾਈਦਾ, ਫੋਨ ਕਰੀਦਾ, ਤੁਸੀਂ ਫੋਨ ਨਹੀਂ ਚੁੱਕਦੇ, ਫੇਰ ਦੂਜੀ ਵਾਰੀ ਪਾਰਸਲ ਦੇਣ
ਫੋਨ ਕਰਦੇ ਨਾ ਦੁਬਾਰਾ, ਉਦੋਂ ਫਿਰ ਕਿਤੇ ਦੀ ਕਿਤੇ ਪਹੁੰਚ ਜਾਈਦਾ।
ਹਾਂ, ਓਨਾ ਚਿਰ ਨੂੰ ਅਗਲੀ ਲੋਕੇਸ਼ਨ ਤੇ ਪਹੁੰਚੇ ਹੁੰਦੇ, ਫੇਰ ਵਾਪਸ ਆਉਣਾ ਪੈਂਦਾ ਤੇ ਸਾਨੂੰ ਉਲਟਾ ਖਰਚਾ ਵੱਧ ਪੈਣ ਡਿਆ ਆ, ਜਿਹੜਾ ਅਸੀਂ ਬਾਈ ਹੈਂਡ ਤੁਹਾਨੂੰ ਪਾਰਸਲ ਦੇਣ ਡਏ ਆ। ਸੋ ਬਾਈ ਹੈਂਡ ਪਾਰਸਲ ਲੈਣੇ ਆ ਤਾਂ ਫੋਨ ਪਲੀਜ਼ ਆਪਣਾ ਚੁੱਕ ਲਿਓ। ਜੇ ਕਸਟਮਰ ਨੇ ਫੋਨ ਨਾ ਚੁੱਕਿਆ, ਆਪਾਂ ਬਾਈ ਹੈਂਡ ਪਾਰਸਲ ਨਹੀਂ ਜੇ ਭੇਜਣਾ ਤੇ ਨਾ ਹੀ ਆਪਾਂ ਦੁਬਾਰੇ ਪਾਰਸਲ ਉਹਨੂੰ ਓਨੀ ਦੇਰ ਤੱਕ ਲਵਾਉਣਾ ਜਿੰਨੀ ਦੇਰ ਤੱਕ ਦੁਬਾਰੇ ਉਹ ਸ਼ਿਪਿੰਗ ਨਹੀਂ ਸਾਨੂੰ ਪੇ ਕਰੂਗਾ, ਠੀਕ ਹੈ ਜੀ। ਕਿਉਂਕਿ ਅਸੀਂ ਵੀ ਕੰਮ ਕਰਨ ਲਈ ਬੈਠੇ ਆ, ਸੇਵਾ ਤੁਹਾਡੀ ਕਰਨ ਡਏ ਆ ਸਸਤੇ ਸੂਟਾਂ ਦੀ ਤੇ ਸੋਹਣੇ ਸੋਹਣੇ ਰੇਟਾਂ ਦੀ। ਇੰਨੀ ਸੇਵਾ ਸਾਡੇ ਕੋਲ ਲਈ ਜਾਓ, ਬਹੁਤ ਹੈ ਜੀ। ਤੇ ਸਾਡੀ ਪ੍ਰੋਬਲਮ ਨੂੰ ਹੋਰ ਨਾ ਵਧਾਓ। ਸੋ ਅਸੀਂ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਦੇਣ ਡਏ ਆ ਘੱਟ ਮਾਰਜਨ ਦੇ ਉੱਤੇ, ਤੇ ਤੁਸੀਂ ਵੀ ਸਾਡੇ ਨਾਲ ਕੋਆਪਰੇਟ ਕਰਕੇ ਚੱਲੋ ਤੇ ਸੋਹਣੇ ਸੋਹਣੇ ਸੂਟ ਜਿਹੜੇ ਉਹ ਲਓ ਤੇ ਆਪਣੇ ਫੋਨ ਜ਼ਰੂਰ ਚੁੱਕਿਆ ਕਰੋ। ਬਹੁਤ ਸਾਰੇ ਜਿਹੜੇ ਬਹਾਨੇ ਆ ਉਹ ਇਹੋ ਮਿਲਦੇ ਆ, ਮੇਰੇ ਬੱਚੇ ਕੋਲ ਫੋਨ ਸੀਗਾ ਜੀ, ਸਾਇਲੈਂਟ ਤੇ ਫੋਨ ਸੀਗਾ। ਵੇਖੋ, ਤੁਸੀਂ ਫੋਨ ਆਪਣਾ ਬੈਲ ਤੇ ਰੱਖੋ, ਜ਼ਰੂਰੀ ਨਹੀਂ ਵੀ ਅਸੀਂ ਕਰਨ ਡਏ ਤੁਹਾਨੂੰ, ਕੋਈ ਐਮਰਜੈਂਸੀ 'ਚ ਵੀ ਤੁਹਾਨੂੰ ਫੋਨ ਆ ਸਕਦਾ, ਕੋਈ ਫੈਮਿਲੀ ਪ੍ਰੋਬਲਮ 'ਚ ਤੁਹਾਨੂੰ ਕੋਈ ਆ ਸਕਦਾ ਆ। ਬਾਕੀ ਬਾਬਾ ਕਰੇ ਕਿਸੇ ਨੂੰ ਕੋਈ ਇਦਾਂ ਦੀ ਪ੍ਰੋਬਲਮ ਪਵੇ ਨਾ, ਪਰ ਫਿਰ ਵੀ ਚਲੋ ਤੁਹਾਨੂੰ ਜੇ ਲੋੜ ਪੈਂਦੀ ਆ ਤੇ ਤੁਸੀਂ ਫੋਨ ਚੁੱਕ ਕੇ ਆਪਣਾ ਰਿਪਲਾਈ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਕਰਿਓ ਬੇਨਤੀਆਂ ਕਬੂਲ। ਤੇ ਚਲੋ ਆਓ ਤੁਹਾਨੂੰ ਦਿਖਾਈਏ ਸੂਟ। ਤੇ ਇਹ ਸੀਗੀ ਸਾਡੇ ਕੋਲ ਅੱਜ ਦੀ ਵੀਡੀਓ, ਜਿਹਦੇ ਵਿੱਚ ਆਪਾਂ ਤੁਹਾਨੂੰ 545 'ਚ ਦੇ ਦਿੱਤੇ ਸੂਟ ਮਸਲੀਨ ਦੇ, ਡਿਜ਼ਾਈਨ ਦੇ ਦਿੱਤੇ ਮਸਲੀਨ ਦੇ ਸੂਟਾਂ 'ਚ ਤੁਹਾਨੂੰ ਤਿੰਨ ਨਵੇਂ, ਇੱਕ ਡਿਜ਼ਾਈਨ ਦੇ ਦਿੱਤਾ ਤੁਹਾਨੂੰ ਨਵਾਂ ਆਪਾਂ ਸਿੰਧੀ ਬੂਟੀ ਦੇ ਡਿਜ਼ਾਈਨਾਂ ਦੇ ਵਿੱਚ। ਸਿੰਧੀ ਬੂਟੀ ਦੇ ਡਿਜ਼ਾਈਨ ਜਿਹੜੇ ਜੇ ਹੋਰ ਨਵੇਂ ਆ ਗਏ ਆ, ਉਹਦੀ ਵੀਡੀਓ ਆਪਾਂ ਫੇਰ ਇੱਕ ਅੱਧੇ ਦਿਨ 'ਚ ਪੋਸਟ ਕਰ ਦਾਂਗੇ। ਤੇ ਤੁਸੀਂ ਬਹੁਤ ਸਾਰਾ ਪਿਆਰ ਦੇਣ ਡਏ ਜੇ ਸਿੰਧੀ ਬੂਟੀ ਦੇ ਡਿਜ਼ਾਈਨਾਂ ਨੂੰ ਤੇ ਫੈਬਰਿਕ ਨੂੰ, ਕੁਆਲਿਟੀ ਨੂੰ, ਤੇ ਜਲਦੀ ਜਲਦੀ ਬੁੱਕ ਕਰੋ। ਜਿਹੜੇ ਕਸਟਮਰ ਨਵੇਂ ਜੁੜਦੇ ਆ, ਉਹ ਇਹੀ ਪੁੱਛਦੇ ਆ ਕਿ ਭਾਜੀ ਤੁਸੀਂ ਪੇਜ ਤੁਹਾਡਾ ਟਰਸਟੇਬਲ ਆ, ਚੈਨਲ ਤੁਹਾਡਾ ਟਰਸਟੇਬਲ ਆ, ਕੋਈ ਫਰਾਡ ਤਾਂ ਨਹੀਂ ਹੋਊਗਾ? ਕਿਉਂਕਿ ਬਹੁਤ ਸਾਰਾ ਫਰਾਡ ਆਲਰੇਡੀ ਹੋ ਚੁੱਕਾ ਆ ਲੋਕਾਂ ਨਾਲ, ਵਿਚਾਰਿਆਂ ਨਾਲ, ਕਸਟਮਰ ਦੇ ਨਾਲ। ਉਹ ਕੀ ਕਹਿੰਦੇ ਹੁੰਦੇ ਆ ਵੀ ਅੱਗ ਦਾ ਡਰਿਆ ਕਕਹਿਣੇ ਤੋਂ ਵੀ ਡਰਦਾ ਆ। ਉਹ ਗੱਲ ਆ ਕਿ ਜਿਹਨਾਂ ਨੇ ਫਰਾਡ ਕੀਤਾ ਆ, ਪਤਾ ਨਹੀਂ ਉਹਨਾਂ ਦਾ ਕਿੱਥੇ ਜਾ ਕੇ ਭਲਾ ਹੋਣਾ। ਤੇ ਸੋ ਆਪਣੇ ਪੈਸੇ, ਆਪਣੀ ਸੇਫਟੀ ਤੁਹਾਡੇ ਹੱਥ 'ਚ ਆ ਤੇ ਤੁਸੀਂ ਪੂਰਾ ਟਰਸਟ ਕਰਕੇ ਤੇ ਫੇਰ ਆਰਡਰ ਕਰਿਓ, ਕਿਉਂਕਿ ਤੁਸੀਂ ਸਾਡੇ ਤੇ ਵੀ ਟਰਸਟ ਕਰ ਸਕਦੇ ਜੇ, ਫੁੱਲ ਟਰਸਟ ਕਰ ਸਕਦੇ ਜੇ, ਅੱਖਾਂ ਬੰਦ ਕਰਕੇ ਟਰਸਟ ਕਰ ਸਕਦੇ ਜੇ। ਤੇ ਬਾਕੀ ਸੋਹਣੇ ਸੋਹਣੇ ਸੂਟਾਂ ਦੀ ਗਾਰੰਟੀ ਆਪਾਂ ਤੁਹਾਨੂੰ ਹਰ ਵਾਰੀ ਦਿੰਦੇ ਆ, ਉਹ ਦੇਵਾਂਗੇ। ਫਿਰ ਮਿਲਾਂਗੇ ਆਪਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸੂਟਾਂ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।